ਟਾਈਗਰ ਪੰਜਾਬ ਨਿਊਜ਼ ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਆ। ਮੈਂ SATNAM SINGH. ਅਨਾਜ ਮੰਡੀ ਬਰੀਵਾਲਾ ਵਿਖੇ ਮਾਰਕੀਟ ਕਮੇਟੀ ਵੱਲੋਂ ਸਾਫ਼ ਸਫਾਈ ਨਾ ਕੀਤੇ ਜਾਣ ਕਰਕੇ ਲੱਗੇ ਗੰਦਗੀ ਦੇ ਢੇਰ ਅਤੇ ਗੰਦਗੀ ਦੇ ਢੇਰਾਂ ਤੋਂ ਬਿਮਾਰੀਆਂ ਫੈਲਣ ਦਾ ਲੋਕਾਂ ਦੇ ਮਨਾਂ ਅੰਦਰ ਬਣਿਆ ਡਰ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੀ ਅਨਾਜ ਮੰਡੀ ਵਿਖੇ ਮਾਰਕੀਟ ਕਮੇਟੀ ਦਫ਼ਤਰ ਵੱਲੋਂ ਸਾਫ਼ ਸਫਾਈ ਨਾ ਕੀਤੇ ਜਾਣ ਕਾਰਨ ਗੰਦਗੀ ਦੇ ਢੇਰ ਲੱਗੇ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਸ ਅਨਾਜ ਮੰਡੀ ਵਿੱਚ ਲਗਭਗ 2 ਦਰਜਨ ਸਬਜ਼ੀ ਦੀਆਂ ਦੁਕਾਨਾਂ ਲਗਾਈਆਂ ਜਾ ਰਹੀਆਂ ਹਨ ਅਤੇ ਦੁਕਾਨਦਾਰਾਂ ਵੱਲੋਂ ਗਲੀਆਂ ਸੜੀਆਂ ਸਬਜ਼ੀਆਂ ਅਤੇ ਫਲ ਫਰੂਟ ਸੁੱਟੇ ਜਾਣ ਕਰਕੇ ਇਹ ਗੰਦਗੀ ਦੇ ਢੇਰ ਜਮ੍ਹਾਂ ਹੋ ਜਾਂਦੇ ਹਨ। ਦੂਸਰੇ ਪਾਸੇ ਅਨਾਜ ਮੰਡੀ ਦੇ ਆਸ-ਪਾਸ ਦੇ ਦੁਕਾਨਦਾਰ ਅਤੇ ਘਰਾਂ ਵਾਲੇ ਲੋਕ ਵੀ ਆਪਣੇ ਘਰਾਂ ਤੋਂ ਲਿਆ ਕੇ ਕੂੜਾ ਕਰਕਟ ਇਸ ਮੰਡੀ ਵਿੱਚ ਹੀ ਸੁੱਟ ਜਾਇਆ ਕਰਦੇ ਹਨ। ਦੂਸਰੇ ਪਾਸੇ ਮਾਰਕੀਟ ਕਮੇਟੀ ਮੰਡੀ ਬਰੀਵਾਲਾ ਦੇ ਸੈਕਟਰੀ ਕਲਗਾ ਸਿੰਘ ਨਾਲ ਫੋਨ ਤੇ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਤਾਂ ਵਾਰ-ਵਾਰ ਫੋਨ ਲਾਉਣ ਦੇ ਬਾਵਜੂਦ ਵੀ ਉਹਨਾਂ ਵੱਲੋਂ ਫੋਨ ਚੁੱਕਣ ਦੀ ਖੇਚਲ ਹੀ ਨਹੀਂ ਕੀਤੀ ਗਈ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਵੀਰੇ, ਕੀ ਕਹਿਣਾ ਚਾਹੁੰਦੇ ਆ ਗੰਦਗੀ ਦੇ ਢੇਰਾਂ ਬਾਰੇ?
ਅਸੀਂ ਇਹ ਕਹਿਣਾ ਚਾਹੁੰਦੇ ਆ ਜੀ, ਅਸੀਂ ਇੱਥੇ ਬਹਿੰਦੇ ਆ ਜੀ, ਵੇਖ ਲਓ, ਇੱਥੇ ਬਹਿੰਦੇ ਅਸੀਂ।
ਠੀਕ ਹੈ।
ਪੰਛੀ ਪਾਣੀ ਪੀ ਕੇ ਜਾਂਦੇ ਆ, ਪਸ਼ੂ ਪਾਣੀ, ਹਰ ਜਨਾਵਰ ਪਾਣੀ ਪੀ ਕੇ ਜਾਂਦਾ ਇੱਥੇ। ਅਸੀਂ ਇਹ ਬਣਾਉਂਦੇ ਆ ਸੇਵਾ ਦੇ ਕੇ ਸਾਰਿਆਂ ਕੋਲੋਂ।
ਜੀ।
ਤੇ ਆਹ ਕੂੜਾ ਵੇਖ ਲਓ ਤੁਸੀਂ, ਇਹਨੇ ਕੀ ਹਾਲ ਬਣਾ ਰੱਖਿਆ। ਤੇ ਪ੍ਰਧਾਨ ਕੋਈ ਐਕਸ਼ਨ ਨਹੀਂ ਲੈਂਦਾ। ਪ੍ਰਧਾਨ ਕੋਈ ਐਕਸ਼ਨ ਨਹੀਂ ਲੈਂਦਾ।
ਨਹੀਂ, ਇਹ ਜਿੱਥੇ ਤੁਸੀਂ ਖੜੇ ਹੋ ਨਾ ਤੇ ਜਿੱਥੇ ਗੰਦਗੀ ਦੇ ਢੇਰ ਆ, ਇਹ ਮਾਰਕੀਟ ਕਮੇਟੀ ਮੰਡੀ ਬਰੀਵਾਲਾ ਦੇ ਅਧੀਨ ਆਉਂਦਾ ਹੈ, ਜਦੋਂ ਕਿ ਜਿਹੜੇ ਪ੍ਰਧਾਨ ਦਾ ਹੈ ਕੰਮ ਉਹ ਗਲੀਆਂ ਨਾਲੀਆਂ ਦਾ, ਉਹ ਹੈਗਾ ਹੈ ਨਗਰ ਕੌਂਸਲ ਦਫ਼ਤਰ 'ਚ।
ਠੀਕ ਹੈ ਜੀ।
ਹਾਂ, ਇਸ ਕਰਕੇ ਇਹਦਾ ਜ਼ਿੰਮੇਵਾਰ ਹੈਗਾ ਏ ਮਾਰਕੀਟ ਕਮੇਟੀ ਮੰਡੀ ਬਰੀਵਾਲਾ।
ਤੇ ਫਿਰ ਪ੍ਰਧਾਨ ਵੀ ਆਪਣੇ ਕੇਵਲ ਬਾਬੂ ਹੈਗੇ ਜੀ।
ਨਹੀਂ, ਕੇਵਲ ਇੱਧਰ ਨਹੀਂ ਹੈ ਜੀ, ਕੇਵਲ ਤਾਂ ਉਹਨਾਂ ਦੇ ਗਲੀਆਂ ਆ ਉਹਦੇ ਕੋਲੇ।
ਗਲੀਆਂ ਉਹਦੇ ਕੋਲ ਹੀ?
ਗਲੀਆਂ ਨਾਲੀਆਂ ਉਹਦੇ ਕੋਲ।
ਤੇ ਫਿਰ ਇਹ ਦੇਖੋ ਜੀ, ਮੇਰੀ ਸੁਣ ਲਓ ਗੱਲ। ਮਤਲਬ ਇਹ ਨਾ ਕਹਿੰਦੇ ਆ, ਇਹ ਕੂੜਾ ਵੇਖ ਲਓ, ਤਿੰਨ ਚਾਰ ਟਰਾਲੀਆਂ ਕੂੜੇ ਦੀ ਬਣ ਜਾਂਦੀਆਂ।
ਬਣ ਹਾਂ, ਇਹ ਕੌਣ ਸੁੱਟਦਾ ਤੁਹਾਡਾ?
ਤਿੰਨ ਚਾਰ। ਇਹ ਜੀ ਆ ਸਕਦੇ ਆ ਸਾਰੇ, ਆਇਓ ਅੱਗੇ ਮੈਂ ਦਿਖਾਉਂਦਾ ਜੀ।
ਇੱਥੋਂ ਹੀ ਦੱਸ ਦਿਓ, ਦੱਸ ਦਿਓ, ਮੈਂ ਕੈਮਰਾ ਕਰ ਦੇਣਾ ਉੱਧਰ।
ਆ ਵੇਖ ਲਓ, ਆਹ ਸਾਰੇ ਜਿਹੜੀ ਆ ਤਿੰਨ, ਨੌ, ਪੰਜ ਛੇ ਬੰਦੇ, ਉਹਨਾਂ ਨੇ ਆਪਦਾ ਡਰਮ ਲਾ ਰੱਖਿਆ।
ਸਬਜ਼ੀ ਵਾਲੇ ਤੇ ਨੇੜੇ ਘਰਾਂ ਵਾਲੇ ਜਾਣੀ ਕਿ।
ਆ ਸਾਰੇ ਸੱਟਦੇ।
ਸਾਰੇ ਸੁੱਟਦੇ ਆ।
ਆ ਵੇਖ ਲਓ ਤੁਸੀਂ, ਅਸੀਂ ਇੱਥੇ ਹੀ ਬਹਿੰਦੇ ਆ।